ਅੰਮ੍ਰਿਤਸਰ ਪਹੁੰਚੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਇਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਸੈਂਟਰ ਦੀ ਖੇਤੀ ਨੀਤੀ ਆ ਉਸ ਨੂੰ ਰੱਦ ਕਰੇ ਤੇ ਜਿਹੜੀਆਂ ਸਾਡੇ ਬਾਰਾਂ ਮੰਗਾਂ ਨੇ, ਬਾਰਾਂ ਮੰਗਾਂ ਦੇ ਹੱਕ ਦੇ ਵਿੱਚ ਸਮਰਥਨ ਕਰੇ। ਤਾਂ ਦੂਜੇ ਪਾਸੇ ਸੈਂਟਰ ਗੌਰਮੈਂਟ ਨੂੰ ਤੱਤੀਆਂ ਤੱਤੀਆਂ ਸੁਣਾਉਂਦੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੈਂਟਰ ਸਰਕਾਰ ਨੇ ਜਿਹੜੀ ਹੈ ਰਾਸ਼ੀ ਬਿਹਾਰ ਦੇ ਕਿਸਾਨਾਂ ਨੂੰ ਰਿਲੀਜ਼ ਕੀਤੀ ਹੈ ਤਾਂ ਜੋ ਉੱਥੇ ਇਲੈਕਸ਼ਨ ਆ ਰਹੇ ਨੇ, ਪੰਜਾਬ ਦੇ ਕਿਸਾਨਾਂ ਨੂੰ ਕਿਉਂ ਨਹੀਂ ਰਿਲੀਜ਼ ਕੀਤੀ ਗਈ, ਪੰਜਾਬ ਦੇ ਵੱਲ ਕਿਉਂ ਨਹੀਂ ਦਿਖ ਰਿਹਾ ਸੈਂਟਰ ਸਰਕਾਰ ਨੂੰ। ਤਾਂ ਇੱਕ ਗੱਲ ਉਹਨਾਂ ਨੇ ਹੋਰ ਵੀ ਕਹੀ ਹੈ ਕਿ ਜਿਹੜੀ ਕੁੰਭ ਦੇ ਮੇਲੇ 'ਤੇ ਸਿਆਸਤ ਚੱਲ ਰਹੀ ਹੈ ਉਸ ਨੂੰ ਵੀ ਬੰਦ ਕੀਤਾ ਜਾਵੇ, ਤਾਂ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਤਾਂ ਬਹੁਤ ਜਿਹੜਾ ਵੱਡਾ ਇਕੱਠ ਵੀ ਕਰਨ ਜਾ ਰਹੇ ਨੇ ਉਹਨਾਂ ਦੇ ਵੱਲੋਂ ਸਾਰੇ ਜਥੇਬੰਦੀਆਂ ਨੂੰ ਸਮਰਥਨ ਦੇਣ ਦੇ ਬਾਰੇ ਵੀ ਕਿਹਾ। ਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਜਥੇ ਲੈ ਕੇ ਸ਼ੰਭੂ, ਖਨੌਰੀ ਅਤੇ ਹੋਰ ਜਿਹੜੇ ਬਾਰਡਰਾਂ 'ਤੇ ਸੰਘਰਸ਼ ਚੱਲ ਰਹੇ ਉੱਥੇ ਪਹੁੰਚਣ ਦੀ ਅਪੀਲ ਕੀਤੀ ਹੈ। ਹੋਰ ਕੀ ਕੁਝ ਕਿਹਾ ਉਹਨਾਂ ਦੇ ਵੱਲੋਂ, ਆਓ ਸੁਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਅੰਮ੍ਰਿਤਸਰ ਤੋਂ ਬੋਲਦਾ ਹੈਗਾ ਜੀ। ਮੋਰਚੇ ਦੋਵਾਂ ਮੋਰਚਿਆਂ ਦੇ ਫੈਸਲਿਆਂ ਅਨੁਸਾਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਅਨੁਸਾਰ ਹੁਣ ਸਾਡਾ ਇੱਕ ਸੌ ਇੱਕ ਦਾ ਜਥਾ ਪੱਚੀ ਮਾਰਚ ਨੂੰ ਜਾਊਗਾ ਔਰ ਅੱਠ ਮਾਰਚ ਨੂੰ ਜਿਹੜਾ ਔਰਤਾਂ ਦਾ ਕੌਮਾਂਤਰੀ ਦਿਹਾੜਾ, ਵੱਡੇ ਇਕੱਠ ਜਿਹੜੇ ਆ ਉਹ ਬਾਰਡਰਾਂ ਤੇ ਕੀਤੇ ਜਾਣੇ ਹੈਗੇ ਆ। ਅੱਜ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਨਵਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜਾ ਪਾਲਿਸੀ ਮੈਟਰ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਵਾਲਾ ਆਇਆ, ਉਹਨੂੰ ਰੱਦ ਕਰਕੇ ਕੇਂਦਰ ਨੂੰ ਵਾਪਸ ਕਰੇ ਤੇ ਸਾਡੀਆਂ ਬਾਰਾਂ ਮੰਗਾਂ ਦੇ ਹੱਕ 'ਚ ਮਤਾ ਪਾਸ ਹੋਣਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀ ਕੇਂਦਰ ਸਰਕਾਰ ਆ, ਅੱਜ ਪ੍ਰਧਾਨ ਮੰਤਰੀ ਜੀ ਕੱਲ੍ਹ ਬਿਹਾਰ ਵਿੱਚ ਗਏ ਹੈਗੇ ਆ ਤੇ ਬਿਹਾਰ ਦੇ ਵਿੱਚ ਜਿਹੜੀ ਆ ਉਹ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਪੈਸਾ ਪਾਇਆ ਜਾਂਦਾ ਹੁੰਦਾ, ਬਾਈ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਦੀ ਰਕਮ ਜਿਹੜੀ ਜਾਰੀ ਕੀਤੀ ਗਈ ਆ। ਹੁਣ ਛੇ ਹਜ਼ਾਰ ਰੁਪਈਆ ਸਾਲ ਦਾ, ਪੰਜ ਸੌ ਰੁਪਈਆ ਮਹੀਨੇ ਦਾ। ਹੁਣ ਮਹੀਨੇ ਦਾ ਪੰਜ ਸੌ ਰੁਪਈਆ ਜੇ ਛੇ ਜੀਆਂ ਦਾ ਪਰਿਵਾਰ ਹੈ, ਕਿੰਨੇ ਕਮਾਉਂਦੇ ਹੈਗੇ ਆ, ਇਹ ਸੋਚਣ ਵਾਲੀ ਆ। ਤੇ ਬਿਹਾਰ ਹੀ ਕਿਉਂ ਚੁਣਿਆ? ਅੱਜ ਬਿਹਾਰ ਦੀ ਯਾਦ ਕਿਉਂ ਆ ਰਹੀ ਆ? ਕਿਉਂਕਿ ਅਗਲੇ ਬੰਨੇ ਇਲੈਕਸ਼ਨਾਂ ਨੇ। ਔਰ ਜਿਹੜਾ ਪੈਕੇਜ ਬਿਹਾਰ ਵਾਸਤੇ ਪ੍ਰਧਾਨ ਮੰਤਰੀ ਜੀ ਤੁਸੀਂ ਐਲਾਨ ਕੇ ਆਏ ਸੀ ਇਹ ਤੋਂ ਪਹਿਲਾਂ, ਉਹਦਾ ਪੈਕੇਜ ਦਾ ਲੱਖਾਂ ਕਰੋੜ ਰੁਪਈਆ ਕੀ ਬਿਹਾਰੀਆਂ ਨੂੰ ਮਿਲ ਗਿਆ ਹੈਗਾ? ਮਖਾਣਾ ਬੋਰਡ ਬਣਾਉਣਾ ਕਿੱਥੇ ਆ? ਉਹਦਾ ਰੋਡ ਮੈਪ ਤਾਂ ਸਾਨੂੰ ਮਿਲਣਾ ਚਾਹੀਦਾ ਸੀ। ਕਹਿੰਦੇ ਪ੍ਰਧਾਨ ਮੰਤਰੀ ਜੀ ਦੋ ਹਜ਼ਾਰ ਛੇ ਦੇ ਵਿੱਚ ਬਿਹਾਰ ਦੀ ਖੇਤੀ ਮੰਡੀ ਦਾ ਨਿੱਜੀਕਰਨ ਕਰਤਾ ਸੀਗਾ, ਉਹਨੂੰ ਫਿਰ ਮੁੜ ਸਥਾਪਿਤ ਕਰ ਦਿਓ ਤਾਂ ਵੀ ਤੁਹਾਨੂੰ ਬਿਹਾਰੀਏ ਯਾਦ ਰੱਖਣ। ਔਰ ਇਹਦੀ ਨਾਲ ਦੀ ਨਾਲ ਜਿਹੜੇ ਕੁੰਭ ਮੇਲੇ ਨੂੰ ਲੈ ਕੇ ਸਿਆਸਤ ਹੋ ਰਹੀ ਆ, ਬੇਸ਼ੱਕ ਜਿਹੜਾ ਕੁੰਭ ਮੇਲਾ ਵਾ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ, ਉਹ 'ਤੇ ਕੋਈ ਸਵਾਲ ਉੱਠਣਾ ਨਹੀਂ ਚਾਹੀਦਾ, ਸਪਸ਼ਟ ਹੈਗਾ। ਪਰ ਸਰਕਾਰਾਂ ਦਾ ਕੰਮ ਹੁੰਦਾ ਜਿਹੜੀ ਵਿਵਸਥਾ ਕਰਨੀ, ਸਰਕਾਰਾਂ ਨੇ ਹੁੰਦੀ, ਚਾਹੇ ਯੂਪੀ ਦੀ ਸਰਕਾਰ ਉੱਥੇ ਵਿਵਸਥਾ ਕਰੇ ਚਾਹੇ ਕੇਂਦਰ ਦੀ ਕਰੇ। ਜੇ ਵਿਵਸਥਾ ਵਿੱਚ ਗੜਬੜੀ ਰਹੀ ਆ ਤੇ ਸਰਕਾਰਾਂ ਨੂੰ ਮੰਨਣੀ ਚਾਹੀਦੀ ਆ। ਸਟੇਸ਼ਨਾਂ ਵਿੱਚ ਭਗਦੜ ਹੋ ਕੇ ਲੋਕਾਂ ਦਾ ਮਾਰੇ ਜਾਣਾ, ਕੁੰਭ ਮੇਲੇ ਵਿੱਚ ਲੋਕਾਂ ਦਾ ਮਾਰੇ ਜਾਣਾ ਦੁਖਦਾਈ ਗਿਆ। ਔਰ ਅਸੀਂ ਤਾਂ ਹੀ ਕਹਿੰਦੇ ਹਾਂ ਜਿੱਦਾਂ ਤੇਲੰਗਾਨਾ ਦੇ ਵਿੱਚ ਮਜ਼ਦੂਰ ਸੁਰੰਗ ਦੇ ਵਿੱਚ ਮਾਰੇ ਗਏ, ਦੁਖਦਾਈ ਨੇ, ਉਹਦੇ 'ਚ ਵੀ ਇੱਕ ਤਰਨ ਤਾਰਨ ਦਾ ਗੁਰਪ੍ਰੀਤ ਸਿੰਘ ਆ, ਉਹਨਾਂ ਦੀ ਹੁਣ ਵਾਪਸੀ ਦੀ ਗੁੰਜਾਇਸ਼ ਨਹੀਂ ਹੈ। ਤਾਂ ਇਹ ਜਾਨ ਮਾਲ ਦੀ ਰਾਖੀ ਸਰਕਾਰਾਂ ਨੂੰ ਕਰਨੀ ਚਾਹੀਦੀ ਆ ਔਰ ਲੋਕ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ। ਧੰਨਵਾਦ।